ਅੱਗੇ ਵਧਾਂਗੇ ਖਬਰ ਅਜਨਾਲਾ ਤੋਂ ਹੈ ਅਜਨਾਲਾ ਦੇ 8 ਸਾਲਾ ਅਭਿਜੋਤ ਦੀ ਗੱਲ ਕਰਾਂਗੇ ਅਭਿਜੋਤ ਸਿੰਘ ਦੀ ਮੌਤ ਹੋ ਗਈ ਹੈ ਤਾਂ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਬੱਚੇ ਨੇ ਦਮ ਤੋੜ ਦਿੱਤਾ ਜੋ ਕਿਡਨੀ ਦੀ ਬਿਮਾਰੀ ਤੋਂ ਪ੍ਰੇੜਤ ਸੀ ਜੂਝ ਰਿਹਾ ਸੀ ਤਾਂ ਅਦਾਕਾਰ ਸੋਨੂ ਸੂਦ ਨੇ ਦੱਸਿਆ ਕਿ ਜੋ ਦੁੱਖ ਜ਼ਾਹਿਰ ਕੀਤਾ ਹੈ ਸੋਨੂ ਸੂਦ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ 威尔 ਮਿਸ ਯੂ ਅਭਿਜੋਤ ਆਰ ਆਈ ਪੀ ਲਿਟਲ ਐਂਜਲ ਤਾ ਅਭਿਜੋਤ ਦਾ ਪੀਜੀਆਈ ਚੰਡੀਗੜ੍ਹ ਦੇ ਵਿੱਚ ਦੱਸਦੀ ਕਿ ਇਲਾਜ ਚੱਲ ਰਿਹਾ ਸੀ ਪਰ ਉਹ ਜ਼ਿੰਦਗੀ ਦੀ ਜਿਹੜੀ ਜੰਗ ਹੈ ਉਹ ਹਾਰ ਚੁੱਕਿਆ ਹੈ ਤਾਂ ਪਿਛਲੇ ਦਿਨੀ ਜਦੋਂ ਸੋਨਸੂਦ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਮਦਦ ਲਈ ਪਹੁੰਚੇ ਸਨ ਤਾਂ ਇਸ ਦੌਰਾਨ ਉਹਨਾਂ ਨੇ ਅਭਿਜੋਤ ਦੇ ਨਾਲ ਪੀਜੀਆਈ ਦੇ ਵਿੱਚ ਮੁਲਾਕਾਤ ਵੀ ਕੀਤੀ ਸੀ ਅਤੇ ਉਸ ਦਾ ਇਲਾਜ ਦਾ ਜ਼ਿੰਮਾ ਜਿਹੜਾ ਹੈ ਉਹ ਚੁੱਕਿਆ ਸੀ ਤਾਂ ਅਭਿਜੋਤ ਹੜ੍ਹ ਅਜਨਾਲਾ ਹਰ ਪ੍ਰਭਾਵਿਤ ਜਿਹੜੇ ਇਲਾਕੇ ਨੇ ਅਜਨਾਲਾ ਦਾ ਪਿੰਡ ਤਲਵੰਡੀ ਰਾਏ ਦਾਦੂ ਹੈ ਉੱਥੋਂ ਦਾ ਰਹਿਣ ਵਾਲਾ ਸੀ ਔਰ ਉਸ ਦਾ ਪਰਿਵਾਰ ਹੜ੍ਹਾਂ ਦੀ ਮਾਰ ਵਿਚਾਲੇ ਆਇਆ ਸੀ ਔਰ ਇਸ ਕਰਕੇ ਉਸ ਨੂੰ ਇਲਾਜ ਨਹੀਂ ਮਿਲ ਪਾਰਿਆ ਸੀ ਇਸ ਬੱਚੇ ਨੂੰ ਕਿਸ਼ਤੀ ਦੇ ਸਹਾਰੇ ਰੈਸਕਿਊ ਵੀ ਕੀਤਾ ਗਿਆ ਸੀ ਪਰ ਹੁਣ ਇਹ ਬੱਚਾ ਜ਼ਿੰਦਗੀ ਦੀ ਜੰਗ ਜਿਹੜੀ ਹੈ ਉਹ ਹਾਰ ਚੁੱਕਿਆ ਹੈ ਔਰ ਟਵੀਟ ਵੀ ਕੀਤਾ ਹੈ ਸੋਨੂ ਸੋਨੇ ਸਿੱਧਾ ਰੁਕਾਂਗੇ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਇਸ ਵੇਲੇ ਲਾਈਵ ਮੌਜੂਦ ਨੇ ਰਾਜੀ ਬਹੁਤ ਸਾਰੇ ਜਿਹੇ ਪਰਿਵਾਰ ਜਿਹੜੇ ਹੜਤ ਪੀੜਤ ਨੇ ਬਹੁਤ ਸਾਰੀਆਂ ਸਮੱਸਿਆਵਾਂ ਉਹਨਾਂ ਨੂੰ ਆਈਆਂ ਪਰ ਇਹ ਬੱਚਾ ਮਹਿਜ਼ 8 ਸਾਲ ਦਾ ਜੋ ਇਸ ਵੇਲੇ ਜ਼ਿੰਦਗੀ ਦੀ جنگ ਹਾਰ ਚੁੱਕਿਆ ਹੈ ਔਰ ਕਿਤਨਾ ਕਿਤੇ ਇਸ ਦੇ ਪਿੱਛੇ ਵਜ੍ਹਾ ਵੀ ਰਹੀ ਹੈ ਇਹ ਜੋ ਤਰਾਸ ਵੀ ਆਈ ਹੈ ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਪੂਰਾ ਪਰਿਵਾਰ ਇਸ ਸਦਮੇ ਦੇ ਵਿੱਚ ਹੈ ਤਾਂ ਨਾਲ ਦੀ ਨਾਲ ਜਿਹੜੇ ਲੋਕ ਉਸ ਬੱਚੇ ਦੇ ਲਈ ਦਵਾਵਾ ਕਰ ਰਹੇ ਸੀ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓ ਵਾਇਰਲ ਹੋਈਆਂ ਪਰ ਉਹਨਾਂ ਦੀਆਂ ਅਰਦਾਸਾਂ ਸ਼ਾਇਦ ਜਿਹੜੀਆਂ ਉਹ ਨਹੀਂ ਪੂਰੀਆਂ ਹੋ ਸਕੀਆਂ ਔਰ ਬੱਚਾ ਇਸ ਵੇਲੇ ਇਸ ਦੁਨੀਆ ਦੇ ਵਿੱਚ ਨਹੀਂ ਹੈ ਤਾਂ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਆ ਸਭ ਤੋਂ ਪਹਿਲਾਂ ਤਾਂ ਅਸੀਂ ਵੀ ਉਸ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਨੇ ਆ ਉਹਨਾਂ ਦੇ ਨਾਲ ਇਸ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਆ ਪਰ ਕਿਉਂਕਿ ਜਦੋਂ ਅਜਹੀ ਕੋਈ ਵੀ ਸ਼ਖਸੀਅਤ ਇੱਕ ਇਨਸਾਨ ਦਾ ਜ਼ਿਕਰ ਕਰੇ ਸੋਨੂ ਸੋਨ ਦੇ ਟਵੀਟ ਕਰਕੇ ਸ਼ਰਧਾਂਜਲੀ ਵੀ ਦਿੱਤੀ ਹੈ ਤਾਂ ਉਸ ਵੇਲੇ ਇਹ ਪੂਰਾ ਇਲਾਕਾ ਜਿਹੜਾ ਪਾਣੀ ਦੇ ਨਾਲ ਕਿਰਿਆ ਹੋਇਆ ਸੀ ਤਾਂ ਜਿੱਥੇ ਇਹਨਾਂ ਹੜਾਂ ਨੇ ਲਗਭਗ ਹਰ ਇੱਕ ਪਰਿਵਾਰ ਨੂੰ ਕੋਈ ਨਾ ਕੋਈ ਜ਼ਖਮ ਦਿੱਤਾ ਹੈ ਪਰ ਇਸ ਪਰਿਵਾਰ ਨੂੰ ਜੋ ਸਦਮਾ ਜਾਂ ਜੋ ਜ਼ਖਮ ਮਿਲਿਆ ਉਸਾਇਦ ਤਾਂ ਉਮਰੇ ਲੋਕ ਨਹੀਂ ਭੁੱਲ ਸਕਣਗੇ ਤਾਂ ਪਰਿਵਾਰਕ ਮੈਂਬਰ ਨੇ ਬੱਚੇ ਦੇ ਮਾਤਾ ਪਿਤਾ ਹੈ ਦਾਦੀ ਹੈ ਬੱਚੇ ਦੀ ਚਾਚੀ ਹੈ ਤਾਂ ਪਰਿਵਾਰ ਦੇ ਵਿੱਚ ਜਦੋਂ ਛੋਟਾ ਬੱਚਾ ਇਸ ਤਰੀਕੇ ਦੇ ਨਾਲ ਕਿਸੇ ਬਿਮਾਰੀ ਤੋਂ ਪੀੜਿਤ ਵੀ ਹੋਵੇ ਤਾਂ ਉਸ ਦੇ ਨਾਲ ਹੋਰ ਜ਼ਿਆਦਾ ਲਗਾਵਤ ਜਾਂਦਾ ਤਾਂ ਬੱਚੇ ਦੇ ਨਾਲ ਲਾਜ਼ਮੀ ਤੌਰ ਤੇ ਪਿਆਰ ਹੋਏਗਾ ਪਰ ਜਦੋਂ ਹੁਣ ਇਸ ਬੱਚੇ ਨੂੰ ਇਸ ਤੁਸੀਂ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੋ ਨੂੰ ਚੂਦ ਵਰਗੇ ਲੋਕ ਅੱਗੇ ਆਏ ਸਰਕਾਰ ਨੇ ਵੀ ਕਿਹਾ ਪਰ ਤੁਸੀਂ ਬੱਚੇ ਨੂੰ ਨਹੀਂ ਬਚਾ ਸਕੇ ਤਾਂ ਕਿੰਨਾ ਕੁ ਵੱਡਾ ਪਰਿਵਾਰ ਤੇ ਲਈਏ ਘਾਟਾ ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵੱਡਾ ਘਾਟਾ ਹੈ ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ ਤਾਂ ਸਾਰਿਆਂ ਨੇ ਬਹੁਤ ਹੈਲਪ ਕੀਤੀ ਸੀ ਬਟ ਅੱਜ ਰਿਜ਼ਲਟ ਤਾਂ ਦੇਖ ਹੀ ਰਿਹਾ ਤੁਸੀਂ ਤੋਂ ਸਾਡੇ ਅਕੋਰਡਿੰਗ ਤਾਂ ਇਹ ਬਹੁਤ ਵੱਡਾ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ ਪਰ ਜਿੱਦਾਂ ਸੋਨੂ ਸੂਦ ਨੇ ਅੱਜ ਟਵੀਟ ਵੀ ਕੀਤਾ ਸ਼ਰਧਾਂਜਲੀ ਵੀ ਦਿੱਤੀ ਹੈ ਲੱਗਦਾ ਹੈ ਕਿ ਇਹ ਲੋਕ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜੇ ਨਜ਼ਰ ਆਉਣਗੇ ਹਾਂਜੀ ਆਉਂਦੇ ਆ ਜਿਸ ਦਿਨ ਡੈਥ ਹੋਈ ਸੀ ਉਸ ਦਿਨ ਵੀ ਸੋਨੂ ਸੂਦ ਜੀ ਦਾ ਫੋਨ ਆਇਆ ਸੀ ਬਟ ਅਸੀਂ ਚੈੱਕ ਨਹੀਂ ਕੀਤਾ ਅਟੈਂਡ ਨਹੀਂ ਕਰ ਪਾਏ ਕਿਉਂਕਿ ਉਸ ਦਿਨ ਹਲਾਤੀ ਕੁਛ ਐਦਾਂ ਦੇ ਸੀਗੇ ਤਾਂ ਖਾਲਸਾ ਏਡ ਵਾਲੇ ਵੀ ਮਤਲਬ ਇੱਥੇ ਆਏ ਸੀ ਜਿਸ ਦਿਨ ਘਰੇ ਲੈ ਕੇ ਆਏ ਸੀ ਉਹ ਵੀ ਦੁੱਖ ਵਿੱਚ ਸ਼ਾਮਿਲ ਹੋਏ ਸਾਡੇ ਤਾਂ ਕੁਝ ਮਤਲਬ ਫਿਰ ਉਹ ਕੁਝ ਹੈਲਪ ਵੀ ਕਰਕੇ ਗਿਆ ਤਾਂ ਦੁੱਖ ਦੇ ਨਾਲ ਬਹੁਤ ਖੜ ਰਹਾ ਤੇ ਸਾਨੂੰ ਇਹੋ ਉਮੀਦ ਸੀ ਕਿ ਬੱਚਾ ਸਾਡਾ ਠੀਕ ਹੋ ਕੇ ਘਰੇ ਆਊਗਾ ਬਟ ਉਹ ਨਹੀਂ ਹੋਇਆ ਬਸ ਤਾਂ ਬਿਲਕੁਲ ਬੱਚੇ ਦੀ ਦਾਦੀ ਸਾਡੇ ਨਾਲ ਹੈ ਉਹਨਾਂ ਦਾ ਕਾਫੀ ਦੇਰ ਤੋਂ ਜਦੋਂ ਅਸੀਂ ਗੱਲਬਾਤ ਕਰ ਰਹੇ ਤਾਂ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ ਦਾਦੀਆਂ ਦਾ ਪੋਤਿਆਂ ਦੇ ਨਾਲ ਇੱਕ ਵੱਖਰੀ ਤਰ੍ਹਾਂ ਦਾ ਪ੍ਰੇਮ ਹੁੰਦਾ ਤਾਂ ਬੱਚੇ ਨਾਲ ਕਿੰਨਾ ਕਿ ਤੁਹਾਡਾ ਲਗਾਅ ਸੀ ਔਰ ਜਦੋਂ ਇਹ ਵੀ ਪਤਾ ਲੱਗਾ ਕਿ ਹਸਪੀਟਲ ਤੋਂ ਘਰ ਆਉਣ ਦੀ ਉਹ ਜਿੱਦ ਵੀ ਕਰਦਾ ਰਿਹਾ ਹਾਂਜੀ ਬਹੁਤ ਜਿਆਦਾ ਜੇਤ ਕਰਦਾ ਸੀ ਨਹੀਂ ਵੀ ਮੈਂ ਕਰ ਹੀ ਜਾਣਾ ਮੈਨੂੰ ਮੈਨੂੰ ਨਾ ਇੱਥੇ ਰੱਖੋ ਮੈਂ ਕਰ ਹੀ ਜਾਣਾ ਘਰ ਨੂੰ ਹੀ ਲੋਜਦਾ ਰਿਆ ਬਾਅਦ ਹੁਗਮੀ ਨਹੀਂ ਹੋਇਆ ਘਰ ਆਉਂਦਾ ਉਹਦੇ ਕਰਮਾ ਜਿ ਨਹੀਂ ਕਰ ਮਤਲਬ ਉਹਦੀ ਇੱਛਾ ਸੀ ਕਿ ਮੈਂ ਘਰ ਆਵਾਂ ਘਰ ਆਵਾਂ ਤੇ ਫਿਰ ਨਹੀਂ ਨਾ ਨਾ ਛੁੱਟੀ ਨਹੀਂ ਦਿੰਦੇ ਅਸੀਂ ਵੀ ਬੱਚੇ ਨੂੰ ਕੁਝ ਵਗੈਰਾ ਜਿੰਮੇਵਾਰ ਕੌਣ ਹੈ ਅਸੀਂ ਨਹੀਂ ਕਰਨ ਭੇਜ ਸਕਦੇ ਤੁਹਾਨੂੰ ਤੁਹਾਨੂੰ ਇੱਥੋਂ ਗਾਂ ਹੀ ਕੱਲਾਂਗੇ ਵਾਸ ਨਹੀਂ ਕਰ ਸਕਦੇ ਬਹੁਤ ਜ਼ਿਆਦਾ ਹੀ ਬੱਚੇ ਦਾ ਦੁੱਖ ਵੇਖਿਆ। ਉਹ ਤਾਂ ਇੱਕ ਪਾਸੇ ਚਾਰੇ ਪਾਸੇ ਪਾਣੀ ਆਇਆ ਸੀ। ਪਹਿਲਾਂ ਤੇ ਪਰਿਵਾਰ ਨੂੰ ਕੋਈ ਨਜ਼ਰ ਨਹੀਂ ਆ ਰਹੀ ਉਮੀਦ ਕਿ ਅਸੀਂ ਹਸਪੀਟਲ ਵੀ ਪਹੁੰਚਾਂਗੇ ਨਹੀਂ। ਪਰ ਪਹੁੰਚਣ ਤੋਂ ਬਾਅਦ ਇੱਕ ਉਮੀਦ ਜਾਗੀ ਕਿ ਹੁਣ ਅਸੀਂ ਬੱਚੇ ਆਪਣੇ ਨੂੰ ਬਚਾ ਲਾਂਗੇ। ਪਰ ਫਿਰ ਵੀ ਉਹ ਉੱਥੋਂ ਤੱਕ ਜਿਹੜੀ ਬਾਤ ਤੁਹਾਡੀ ਉਹ ਨਹੀਂ ਕੰਮ ਆਈ। ਤਾਂ ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ? ਕਿ ਹਸਪੀਟਲ ਦੇ ਵਿੱਚ ਇਲਾਜ ਉਹਦਾ ਸਹੀ ਹੋ ਰਿਹਾ ਸੀ। ਹਾਂਜੀ ਬਿਲਕੁਲ ਸਹੀ ਹੋ ਰਿਹਾ ਸੀ। ਬੱਚੇ ਤੇ ਬਸ ਗਰਮੀ ਨਹੀਂ ਸਾਹ ਦਿੱਤੇ ਲਾਜ ਤੇ ਬਿਲਕੁਲ ਸਹੀ ਸੀ ਹੌਸਪੀਟਲ ਚ ਤੁਸੀਂ ਵੀ ਨਾਲ ਰਹੇ ਹੋ ਸੀ ਹਾਂਜੀ ਇੱਥੇ ਬੀਬੀ ਨਾਲਕੀ ਦੇ ਰਹੇ ਆ ਅੱਗੇ ਉਹਦਾ ਮੰਮੀ ਡੈਡੀ ਰਿਹਾ ਇੱਥੋਂ ਫਿਰ ਮੈਂ ਵਾਸ ਕਰਨ ਕਰੇ ਆਂ ਦੀ ਦਾਦੀ ਨਾਲ ਕਿਦਾਂ ਗੱਲਾਂ ਬਾਤਾਂ ਕਰਦਾ ਸੀ ਦਾਦੀ ਨਾਲ ਤੇ ਹੀ ਕਰਦਾ ਸੀ ਵੀ ਘਰ ਹੀ ਜਾਣਾ ਮੈਨੂੰ ਬੀਬੀ ਘਰ ਹੀ ਲੈ ਜਾ ਤੇ ਘਰ ਫਿਰ ਛੁੱਟੀ ਨਹੀਂ ਹੀ ਦਿੰਦੇ ਸਾਨੂੰ ਤੇ ਬਹੁਤ ਜ਼ਿਆਦਾ ਹੀ ਬੱਚੇ ਨੇ ਸਤਾਇਆ ਹੈ ਦੌੜ ਕੇ ਉੱਦੀ ਇੱਧਰ ਚੱਲ ਜਾ ਕਰੇ ਉੱਧਰ ਚੱਲ ਜਾ ਬਹੁਤ ਜ਼ਿਆਦਾ ਹੀ ਪਾਣੀ ਵੀ ਸੀ ਉਦੋਂ ਵਾਲੇ ਨੂੰ ਹਾਂ ਪਾਣੀ ਵਾਲੇ ਦਿਵਾਲੇ ਸੀ ਬਹੁਤ ਖਿਜਦਾ ਸੀ ਮਾਰਦਾ ਸੀ ਤੇ ਮੈਂ ਮੈਨੂੰ ਨਾ ਫੜੋ ਮੈਂ ਘਰ ਜਾਣਾ ਤੇ ਘਰ ਫਿਰ ਨਹੀਂ ਕਰਮਜ ਹੋਇਆ ਬਾਸ ਆਉਂਦਾ ਤਾਂ ਬਿਲਕੁਲ ਬੱਚੇ ਦੀ ਇੱਛਾ ਸੀ ਕਿ ਉਹ ਇੱਕ ਵਾਰ ਘਰ ਜਾਵੇ ਪਰ ਸ਼ਾਇਦ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਉਹਨਾਂ ਦੇ ਪਿਤਾ ਸਾਡੇ ਨਾਲ ਨੇ ਭਾਜੀ ਇਹ ਬਿਮਾਰੀ ਬਾਰੇ ਪਤਾ ਕਦੋਂ ਲੱਗਾ ਜਦੋਂ ਤੁਸੀਂ ਇਹਦਾ ਇਲਾਜ ਸ਼ੁਰੂ ਕੀਤਾ ਔਰ ਕਿੰਨੀ ਕੁ ਕੋਸ਼ਿਸ਼ ਪਰਿਵਾਰ ਨੇ ਕੀਤੀ ਕਿ ਬੱਚੇ ਨੂੰ ਮੁਰ ਤੋਂ ਪੈਰਾਂ ਤੇ ਖੜਾ ਕੀਤਾ ਜਾ ਸਕਦਾ ਪਰ ਜੀ ਇਹ ਸਾਨੂੰ ਦਿਨੇ ਪਤਾ ਲੱਗਾ ਇਹਦੇ ਨਾਲ ਇੱਥੇ ਗਲੇ ਤੇ ਸੋਜ ਹੈ ਗਲੇ ਸੋਜ ਆਪਾਂ ਇੱਥੇ ਵਿਖਾਇਆ ਇਹਦੇ ਟੈਸਟ ਵੀ ਕਰਵਾਏ ਨਹੀਂ ਆਪਾਂ ਮਨਦੀਪ ਕੋਲ ਚਲੇ ਗਏ ਮਨਦੀਪ ਨੇ ਗੰਗ ਲਾਟਿਓ ਘਲਤਾ ਹੈ ਲਾਟਿਓ ਘਲ ਕੇ ਰਿਹਾ ਆਪਾਂ ਨੂੰ ਇੱਥੇ ਆਪਾਂ ਅੰਬਰਸਰ ਇਲਾਜ ਕਰਾਇਆ 7-8 ਮਹੀਨੇ ਤੇ ਇੱਥੇ ਸੀਜਨ ਵੀ ਦਾਖਲ ਕਰਵਾਈ ਰੱਖਿਆ ਦਾਖਲ ਕਰਵਾ ਕੇ ਬਾਅਦ ਫਿਰ ਚੰਡੀਗੜ੍ਹ ਆਪਾਂ ਆਨ ਲੈ ਗਏ ਫਿਰ ਉੱਥੇ ਆਪਣਾ ਇਲਾਜ ਚੱਲਦਾ ਰਿਹਾ ਤੇ ਤੇਦੀ ਉੱਥੇ ਪੀਜੀਆ ਚ ਹਾਂਜੀ ਹਾਂਜੀ ਇੱਕ ਅਕਸਰ ਬੱਚਾ ਕੋਈ ਵੀ ਆ ਮਾਂ ਪਿਓ ਵਾਸਤੇ ਬਹੁਤ ਪਿਆਰਾ ਹੁੰਦਾ ਪਰ ਜਦੋਂ ਕਿਸੇ ਬੱਚੇ ਬਾਰੇ ਇਹ ਪਤਾ ਲੱਗੇ ਕਿ ਉਹ ਕਿਸੇ ਬਿਮਾਰੀ ਨਾਲ ਪੀੜਤ ਹੈ ਤਾਂ ਉਦੋਂ ਥੋੜਾ ਜਿਹਾ ਕੇਰ ਉਹਦੀ ਮਾਂ ਪਿਓ ਜ਼ਿਆਦਾ ਕਰ ਦਿੰਦੇ ਆ ਤਾਂ ਇਸ ਪੀਰੀਅਡ ਦੇ ਦੌਰਾਨ ਜਦੋਂ ਪਤਾ ਲੱਗਾ ਕਿ ਉਹ ਇੱਕ ਬਿਮਾਰੀ ਨਾਲ ਪੀੜਤ ਹੈ ਉਦੋਂ ਕਿੰਦਾ ਦਾ ਲਗਾਅ ਸੀ ਔਰ ਕੀ ਤੁਹਾਡੇ ਨਾਲ ਪਿਤਾ ਔਰ ਪੁੱਤ ਦਾ ਕਿਸ ਤਰੀਕੇ ਦਾ ਸੰਬੰਧ ਸੀ ਉਹ ਬਸ ਇਦਾ ਹੀ ਵੀ ਜਦੋਂ ਬੱਚਾ ਖੜਨੇ ਹਾਂ ਉਹਦਾ ਲਾਜ ਕਰਾਉਣੇ ਸਹੀ ਹੋ ਜਾਂਦਾ ਸੀ ਉੱਥੇ ਮਹੀਨਾ ਲੱਗ ਜੇ ਡੇਢ ਲੱਗ ਜੇ ਦੋ ਲੱਗ ਜੇ ਦੋ ਤਿੰਨ ਮਹੀਨੇ ਚਾਰ ਮਹੀਨੇ ਪੰਜ ਮਹੀਨੇ ਵੀ ਸਹੀ ਲੰਘ ਜਾਂਦੀ ਫਿਰ ਰੁਕ ਜਾਂਦਾ ਸੀ ਕਿ ਵੀ ਉਹਦੀ ਕਿਡਨੀਆਂ ਨਹੀਂ ਕੰਮ ਕਰ ਰਹੀਆਂ ਤੇ ਫਿਰ ਸਾਨੂੰ ਜਾਣਾ ਹੀ ਪੈਂਦਾ ਸੀ ਲੈ ਕੇ ਤੇ ਚਲੋ ਮਾਲਕ ਦਾ ਜੋ ਹੁਕਮ ਹੀ ਦਸ ਦਿਨ ਇਥੇ ਬੀਬੀ ਨਾਨਕ ਹੀ ਰਹੇ ਤੇ ਅੱਠ ਦਿਨ ਉੱਥੇ ਰਹੇ ਫਿਰ 22 ਤਰੀਕ ਨੂੰ ਡੇਥ ਹੋ ਗਈ ਹੁੰਦੀ ਤੇ ਜੇ ਮੈਂ ਪਰਿਵਾਰ ਦੇ مالی ਹਾਲਾਤਾਂ ਦੀ ਗੱਲ ਕਰਾਂ ਤਾਂ ਕੀ ਤੁਹਾਡਾ ਕਾਰੋਬਾਰ ਕਿੰਨਾ ਕੁ ਲਾਜ ਤੇ ਹੁਣ ਤੱਕ ਖਰਚਾ ਆ ਚੁੱਕਾ ਹੈ ਅੱਗੇ ਕਿਸ ਤਰੀਕੇ ਦੇ ਨਾਲ ਕਿਉਂਕਿ ਹੜਾਂ ਨੇ ਹਰ ਕਿਸਾਨ ਮਜ਼ਦੂਰ ਹਰ ਇੱਕ ਬੰਦੇ ਨੂੰ ਮਾਰ ਮਾਰੀ ਹੈ ਤੁਹਾਡੇ ਕੀ ਹਾਲਾਤ ਨੇ ਭਾਜੀ ਆਪਾਂ ਮਿਹਨਤ ਕਰੀਦੀ ਏ ਰਾਇਗਰੀ ਦਾ ਕੰਮ ਕਰਨਾ ਮੈਂ ਤੇ ਕਾਫੀ ਕਾਫੀ ਲੱਗ ਚੁੱਕੇ ਨੇ ਬੱਚੇ ਦੇ ਨਾਲ ਹੁਣ ਬੱਚਾ ਨਹੀਂ ਹੁਣ ਜਿੰਨਾ ਚੇਰੋਂ ਦੇ ਨਾ ਆ ਪਰ ਅੱਜ ਉਹ ਨੂੰ ਜਦੋਂ ਨੇ ਵੀ ਕਿਹਾ ਤੁਹਾਡੇ ਬੱਚੇ ਨੂੰ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਮਾਤਾ ਪਿਤਾ ਦੇ ਪਰਿਵਾਰ ਦੇ ਨਾਲ ਖੜੇ ਹਾਂ ਉਹ ਕਿੰਨਾ ਕ ਹੌਸਲਾ ਪਰਿਵਾਰ ਨੂੰ ਮਿਲਿਆ ਉਹਦੇ ਨੂੰ ਹਾਂਜੀ ਹਾਂਜੀ ਉਹ ਆਪਾਂ ਨੂੰ ਆਇਆ ਸੀ ਇੱਥੇ ਬੀਬੀ ਨਾਨਕੀ ਹਸਪੀਟਲ ਉਹ ਹੱਦਨਾ ਬੜਾ ਜਰਾ ਸਾਹ ਦੇ ਕੇ ਗਿਆ ਹੱਦਨਾ ਬੜਾ ਹੌਸਲਾ ਦੇ ਗਿਆ ਉਹਨੇ ਆਖੇ ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ ਦੱਸਿਓ ਮੱਜਤ ਕਰਾਂਗੇ ਫੋਨ ਵੀ ਉਹਨੇ ਕੀਤੇ ਨੇ ਪਰ ਮੈਂ ਇਹ ਲੋਗ ਜਿੱਦਾਂ ਖਾਲਸਾ ਏਡ ਆ ਜੇ ਇਹ ਤੁਹਾਡੇ ਤੱਕ ਬੇੜੀਆਂ ਦੇ ਕਿਸ਼ਤੀਆਂ ਦੇ ذریعے ਨਾ ਪਹੁੰਚਦੇ ਤਾਂ ਫਿਰ ਹੋ ਸਕਦਾ ਕਿ ਹਾਲਾਤ ਪੇਜ ਹੋ ਇਦਾਂ ਦੇ ਬਣ ਜਾਂਦੇ ਇਸ ਤਰ੍ਹਾਂ ਬੱਚਾ ਬਿਮਾਰ ਵੀ ਸੀ ਇਲਾਜ ਦੀ ਲੋੜ ਸੀ ਉਹਨੂੰ ਹਾਂਜੀ ਹਾਂਜੀ ਉਹ ਖਾਲਸਾ ਏਡ ਵਾਲੇ ਆਡੇ ਕੋਈ ਥੀਂ ਤੋ ਵਿਚਰੇ ਇਦਾਂ ਹੀ ਸੇਵਾਦਾਰ ਆਏ ਹੀ ਤੇ ਇੱਥੇ ਡੈਡੀ ਨਾਲ ਸੇਵਾ ਕਰਦਾ ਤੇ ਉਹਦੇ ਨਾਲ ਉਹਨਾਂ ਲਿਆਂਦਾ ਬੱਚੇ ਨਾਲ ਆਡ ਕਰਨ ਰਿਆ ਵੀ ਉਹ ਫਿਰ ਗਾਂ ਦੀ ਗਾਂ ਇਦਾਂ ਹੀ ਗੱਲ ਚੱਲਦੀ ਚੱਲਦੀ ਫਿਰ ਉਹਨਾਂ ਪੁੱਛਿਆ ਪੁੱਛਗਿਛ ਕਰਦੇ ਫਿਰ ਉਹਨਾਂ ਵਿਚਾਰਿਆਂ ਸੇਵਾਦਾਰਾਂ ਨੂੰ ਲੈ ਗਏ ਫੇਰੀ ਖੜਿਆ ਆਪਣਾ ਸਰਕਾਰੀ ਹਸਪੀਟਲ ਆ ਇੱਥੇ ਖੜਿਆ ਆਪਣਾ ਇਹ ਨਾਲੇ ਇਹ ਨਾਲੇ ਫਿਰ ਉਹਨਾਂ ਡਾਕਟਰਾਂ ਮੀਟਿੰਗ ਕਰਕੇ ਫਿਰ ਉੱਥੇ ਬੀਬੀ ਨਾਨਕੀ ਲੈ ਗਈ ਤਾਂ ਜਿੱਦਾਂ ਪਾਣੀ ਸੀ ਲੋਕਾਂ ਨੂੰ ਇਹ ਵੀ ਸਾਡੇ ਤੱਕ ਰਾਸ਼ਨ ਨਹੀਂ ਪਹੁੰਚ ਰਿਆ ਜਾਂ ਹੋਰ ਚੀਜ਼ਾਂ ਤੁਹਾਨੂੰ ਉਸ ਵੇਲੇ ਇਹੋ ਚਿੰਤਾ ਸਤਾ ਰਹੀ ਕਿ ਕੋਈ ਨਾ ਕੋਈ ਆਵੇ ਸਾਡੇ ਬੱਚੇ ਨੂੰ ਘੱਟੋ ਘੱਟ ਇੱਥੋਂ ਇਸ ਘਰ ਤੋਂ ਲੈ ਕੇ ਹਸਪਤਾਲ ਤੱਕ ਪਹੁੰਚਾਵੇ ਹਾਂਜੀ ਨਾ ਵੀ ਉਹਦੇ ਤੇ ਹੀ ਲੈ ਹੀ ਜਾਣਾ ਸੀ ਔਖੇ ਸੌਖੇ ਇੱਧਰ ਨਹੀਂ ਐਡਾ ਰਸਤਾ ਸੀ ਇੱਧਰ ਚੱਲ ਜਾਣਾ ਸੀ ਇਹ ਬੱਚਾ ਬਹੁਤ ਸੀਰੀਅਸ ਸੀ ਤੇ ਸਾਨੂੰ ਤੇ ਖੜਾ ਵੇ ਮੁਸ਼ਕਲ ਸੀ ਭਾਵੇਂ ਕਿਸੇ ਨੇ ਟਰੈਕਟਰ ਟਰਾਲੀ ਤੇ ਜਾਣਾ ਹੈ ਕਿਸੇ ਨੇ ਕਿਉਂਕਿ ਬੇੜੀਆਂ ਹਰ ਕਿਸੇ ਕੋਲ ਹੈ ਨਹੀਂ ਪਰ ਕਿੰਨੀ ਵੱਡੀ ਮਦਦ ਸੀ ਜਿਹੜੇ ਖਾਲਸਾ ਐਡ ਵਾਲਿਆਂ ਹੋਰ ਵੀਰ ਪਰਿਵਾਰ ਤੱਕ ਪਹੁੰਚੇ ਹਾਂਜੀ ਬਹੁਤ ਨਾਲ ਸਾਡਾ ਹੈਲਪ ਕੀਤੀ ਬਹੁਤ ਸਾਡੀ ਇਹਨਾਂ ਨੇ ਕੀਤੀ ਬੱਚੇ ਦੀ ਲੈ ਕੇ ਹੀ ਗਏ ਨੇ ਸਾਨੂੰ ਇਥੋਂ ਗਾਂ ਬੇੜੀ ਤਾਂ ਖੜਿਆ ਇਹਨਾਂ ਨੇ ਗੱਡੀ ਤੇ ਵੀ ਖੜਿਆ ਹਾਂ ਉਹਨਾਂ ਨੇ ਬਹੁਤ ਜ਼ਿਆਦਾ ਬੱਚੇ ਦਾ ਕੀਤਾ ਨਾਲ ਬੜਾ ਬੱਚੇ ਦੇ ਮਾਤਾ ਜੀ ਨਾਲ ਗੱਲ ਕਰਦੇ ਹਾਲਾਂਕਿ ਇੱਕ ਬਹੁਤ ਵੱਡਾ ਦੁੱਖ ਹੁੰਦਾ ਮਾਂ ਦੇ ਲਈ ਤਾਂ ਤੁਸੀਂ ਇਹ ਦੱਸੋ ਕਿ ਬੱਚੇ ਦੇ ਇਲਾਜ ਦੇ ਲਈ ਜਾਂ ਬੱਚੇ ਤੋਂ ਇਲਾਜ ਤੋਂ ਇਲਾਵਾ ਹੋਰ ਵੀ ਪਰਵਰਸ਼ ਦੇ ਵਿੱਚ ਵੀ ਬਦਲਾਅ ਕਰਨੇ ਪੈਂਦੇ ਤੁਸੀਂ ਆਪਣੇ ਪੁੱਤ ਲਈ ਕੀ ਕਿ ਕੁਝ ਕੀਤਾ ਭਾਵੇਂ ਕਿ ਅੱਜ ਪ੍ਰਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਤੁਸੀਂ ਕਿੰਨੀਆਂ ਕੁ ਕੋਸ਼ਿਸ਼ਾਂ ਕੀਤੀਆਂ ਹਾਂ ਜੀ ਤਾਂ ਬਹੁਤ ਜ਼ਿਆਦਾ ਹੋਰਸ਼ ਕੀਤੀ ਮੈਂ ਨਿਕਾਲਣ ਕਰਨੇ ਤਾਂ ਬਿਲਕੁਲ ਅਸੀਂ ਸਮਝ ਸਕਦੇ ਹਾਂ ਕਿ ਇੱਕ ਬੱਚੇ ਦੀ ਮਾਂ ਦੇ ਉੱਤੇ ਇਸ ਵੇਲੇ ਕੀ ਗੁਜ਼ਰਦੀ ਹੋਏਗੀ ਬੋਲਣ ਨੂੰ ਸ਼ਬਦ ਨਹੀਂ ਹੈ ਕਿਉਂਕਿ ਇਸ ਵੇਲੇ ਜਿੱਤੇ ਕੁਦਰਤ ਨੇ ਇੱਕ ਕਹਿਰ ਮਚਾਇਆ ਹਰ ਪਰਿਵਾਰ ਦੇ ਉੱਤੇ ਤਾਂ ਇਸ ਪਰਿਵਾਰ ਦੇ ਉੱਤੇ ਇੱਕ ਅਸੀਂ ਕਹਿ ਸਕਦੇ ਕਿ ਦੋ ਗੁਣਾ ਇਹ ਜਿਹੜਾ ਕਹਿਰ ਬਣ ਕੇ ਟੁੱਟਿਆ ਕਿਉਂਕਿ ਇੱਕ ਪਾਸੇ ਤਾਂ ਜੋ ਹੈ ਘਰ ਦਾ ਨੁਕਸਾਨ ਹੋਇਆ ਜੇਕਰ ਕਿਸੇ ਦਾ ਕੋਈ ਪੈੜੀ ਬੰਨਾ ਪਸ਼ੂ ਹੈ ਉਹਦਾ ਨੁਕਸਾਨ ਹੋਇਆ ਪਰ ਇਸ ਪਾਸੇ ਇਸ ਪਰਿਵਾਰ ਦਾ ਇੱਕ ਜਿਹੜਾ ਜੀ ਇਸ ਪਰਿਵਾਰ ਦੇ ਜਿਗਰ ਦਾ ਟੁਕੜਾ ਜਿਹੜਾ ਸੀ ਜਿਹਦੇ ਇਲਾਜ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਪੈਸਾ ਵੀ ਖਰਚ ਕੀਤਾ ਪਰ ਕੁਦਰਤ ਨੂੰ ਸ਼ਾਇਦ ਕੁਝ ਹੋਰ ਮੰਜ਼ੂਰ ਸੀ ਇਸ ਤਰ੍ਹਾਂ ਮੈਂ ਪੁੱਛ ਰਿਹਾ ਸੀ ਕਿ ਖਾਲਸਾ ਏਡ ਜਾਂ ਕੋਈ ਵੀ ਦਿੱਤੇਬੰਦੀ ਹੈ ਜਿੰਨੇ ਕਿ ਇੱਕ ਇੱਕ ਜੀ ਤੱਕ ਪਹੁੰਚ ਕੀਤੀ ਉਹਨਾਂ ਲੋਕਾਂ ਦਾ ਕਿੱਡਾ ਕ ਵੱਡਾ ਯੋਗਦਾਨ ਹੈ ਕਿਉਂਕਿ ਜੇਕਰ ਇਹ ਲੋਕ ਜਾਂ ਸਾਡੇ ਹੋਰ ਥੂਬਿਆਂ ਤੋਂ ਲੋਕ ਨਾ ਪਹੁੰਚਦੇ ਇੱਤੇ ਤਾਂ ਫਿਰ ਸ਼ਾਇਦ ਹਾਲਾਤ ਹੋਰ ਬੁਰੇ ਹੋਣੇ ਸੀ ਹਾਂਜੀ ਹਾਲਾਤ ਬੁਰੇ ਸੀ ਕਿਉਂਕਿ ਸਾਰੇ ਤਰਫ ਹੀ ਪਾਣੀ ਸੀ ਤਾਂ ਜਿਵੇਂ ਮਾਤਾ ਜੀ ਨੇ ਦੱਸਿਆ ਕਿ ਅਸੀਂ ਲੈ ਜਾਣਾ ਸੀ ਪਰ ਲਜਾਇਆ ਨਹੀਂ ਸੀ ਜਾਣਾ ਕਿਉਂਕਿ ਪਾਣੀ ਬਹੁਤ ਸੀ ਇਹ ਉਹਨਾਂ ਦੀ ਬਦੌਲਤ ਅਸੀਂ ਬੱਚਾ ਇੰਨੀ ਮਤਲਬ ਬੁਰੀ ਕੰਡੀਸ਼ਨ ਤੋਂ ਬਾਹਰ ਲੈ ਕੇ ਗਏ ਆ ਕਿਉਂਕਿ ਹਰ ਪਾਸੇ ਤਾਂ ਪਾਣੀ ਫੈਲਿਆ ਹੋਇਆ ਸੀ ਸਾਡੇ ਤਾਂ ਘਰੇ ਤੱਕ ਪਾਣੀ ਪਹੁੰਚਿਆ ਸੀ ਤੇ ਇਸੇ ਇੰਨੀ ਮੁਸ਼ਕਲ ਵਿੱਚ ਅਸੀਂ ਬੱਚਾ ਕਿੱਥੇ ਲੈ ਕੇ ਜਾਣਾ ਸੀ ਤਾਂ ਖਾਲਸਾ ਏਡ ਵਾਲੇ ਆਏ ਤਾਂ ਉਹਨਾਂ ਨੇ ਤਾਂ ਕਿ ਬੱਚਾ 6 ਤਰੀਕ ਨੂੰ ਇੱਥੋਂ ਲਜਾਇਆ ਗਿਆ ਸੀ ਤਾਂ ਐਡਮਿਟ ਕੀਤਾ ਸੀ ਹਸਪੀਟਲ ਤਾ ਸਾਨੂੰ ਉਮੀਦ ਬਹੁਤ ਸੀ ਕਿਉਂਕਿ ਕੰਡੀਸ਼ਨ ਥੋੜੀ ਸਹੀ ਲੱਗਣ ਲੱਗੀ ਸੀ ਬੱਚਾ ਬੱਚੇ ਨੂੰ ਫਰਕ ਪੈ ਗਿਆ ਸੀ ਬਟ ਬਾਅਦ ਵਿੱਚ ਫਿਰ ਹੋਰ ਜਿਆਦਾ ਔਖਾ ਕੰਮ ਹੋ ਗਿਆ ਅਸੀਂ ਕਹਿ ਸਕਦੇ ਕਿ ਪਰਿਵਾਰ ਦੇ ਨਾਲ ਨਾਲ ਉਹਨਾਂ ਜਥੇਬੰਦੀਆਂ ਨੇ ਜਾਂ ਕੋਈ ਸਰਕਾਰੀ ਡਾਕਟਰ ਇਸ ਤੋਂ ਇਲਾਵਾ ਲੋਕ ਸੋਸ਼ਲ ਮੀਡੀਆ ਤੇ ਜਿੰਨੇ ਜਿੰਨੇ ਨੇ ਫੋਟੋ ਦੇਖੀ ਸਾਰਿਆਂ ਨੇ ਦਵਾ ਕੀਤੀ ਪਰ ਸ਼ਾਇਦ ਜਿਸ ਤਰ੍ਹਾਂ بار بار ਮੈਂ ਰਿਪੀਟ ਕਰ ਰਿਹਾ ਕਿ ਕੁਦਰਤ ਨੂੰ ਭਾਵੇਂ ਹੋਰ ਕੁਝ ਮਨਜ਼ੂਰ ਸੀ ਪਰ ਹਰ ਕਿਸੇ ਨੇ ਆਪਣੀ ਆਪਣੀ ਵਾਅਦਾ ਲਈ ਭਾਵੇਂ ਉਹ ਅਰਦਾਸ ਦੇ ਜ਼ਰੀਏ ਹੋਵੇ ਜਾਂ ਖੁਦ ਇੱਥੇ ਪਹੁੰਚ ਕੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਸੀਂ ਉਹਨਾਂ ਲੋਕਾਂ ਦਾ ਪਹਿਲਾਂ ਤਾਂ ਧੰਨਵਾਦ ਹੀ ਕਰਨਾ ਚਾਹੁੰਦੇ ਆ ਕਿਉਂਕਿ ਉਹਨਾਂ ਨੇ ਬਹੁਤ ਅਰਦਾਸਾਂ ਕੀਤੀਆਂ ਸੀ ਪਰ ਪ੍ਰਮਾਤਮਾ ਨੂੰ ਜਿਵੇਂ ਤੁਸੀਂ ਕਿਹਾ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਪਰ ਸਾਨੂੰ ਉਮੀਦ ਹੈਗੀ ਸੀ ਕਿ ਹੁਣ ਸ਼ਾਇਦ ਕਿ ਲੋਕਾਂ ਦੀਆਂ ਵੀ ਅਰਦਾਸਾਂ ਸਾਡੇ ਨਾਲ ਆ ਤੇ ਮਤਲਬ ਵੱਡੇ-ਵੱਡੇ ਜੋ ਜਿਵੇਂ ਕਹਿ ਸਕਦੇ ਆ ਸਰਕਾਰ ਵੀ ਸਾਡੇ ਨਾਲ ਸੀ ਉਹਨਾਂ ਨੇ ਕਿਹਾ ਸੀ ਅਸੀਂ ਹੈਲਪ ਕਰਾਂਗੇ ਤਾਂ ਸੋਨੂ ਸੂਦ ਜੀ ਵੀ ਆਏ ਸੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੂਰਾ ਖਰਚਾ ਵੀ ਲਾਵਾਂਗੇ ਸਾਰਾ ਕੁਝ ਕਰਾਂਗੇ ਜੇ ਇਸ ਚੀਜ਼ ਦੀ ਜ਼ਰੂਰਤ ਹੋਵੇ ਦਿਵਾਂਗੇ ਬੱਚੇ ਨੂੰ ਬਟ ਨਹੀਂ ਹੋ ਸਕਿਆ ਬਾਅਦ ਚ ਇਲਾਜ ਦੇ ਦੌਰਾਨ ਐਸਾ ਵੀ ਹੋਇਆ ਕਿ ਤੁਹਾਨੂੰ ਲੱਗਿਆ ਹੋਵੇ ਕਿ ਹੌਲੀ ਹੌਲੀ ਹੁਣ ਠੀਕ ਹੋ ਰਿਹਾ ਹੁਣ ਜਲਦੀ ਅਸੀਂ ਇਹਨੂੰ ਲੈ ਕੇ ਘਰ ਜਾਵਾਂਗੇ ਹਾਂਜੀ ਸਾਨੂੰ ਲੱਗਿਆ ਸੀ ਕਿਉਂਕਿ ਅੱਗੇ ਨਾਲੋਂ ਸੋਜ ਵੀ ਘੱਟ ਸੀਗੀ ਤਾਂ ਸਰੀਰ ਵੀ ਥੋੜਾ ਸੈੱਟ ਸੀ ਖਾਣ ਪੀਣ ਵੀ ਬੱਚਾ ਲੱਗ ਗਿਆ ਸੀ ਸਾਨੂੰ ਲੱਗਾ ਕਿ ਅਸੀਂ ਜਲਦੀ ਇਹਨੂੰ ਘਰੇ ਵਾਪਸ ਲੈ ਕੇ ਜਾਵਾਂਗੇ ਪਰ ਜਦੋਂ ਪੀਜੀਆਈ ਲੈ ਕੇ ਗਏ ਉੱਥੇ ਤਾਂ ਕੁਝ ਹੋਰੀ ਹੋ ਗਿਆ ਤਾਂ ਬਿਲਕੁਲ ਪਰਿਵਾਰ ਵੱਲੋਂ ਪੂਰੀ ਵਾ ਲਗਾਈ ਗਈ ਇਸ ਤੋਂ ਇਲਾਵਾ ਜਿਹੜੀਆਂ ਵਕਫਾ ਜਥੇਬੰਦੀਆਂ ਨੇ ਖਾਸ ਤੌਰ ਤੇ ਖਾਲਸਾ ਏਡ ਔਰ ਪੰਜਾਬ ਸਰਕਾਰ ਦੇ ਜੇਕਰ ਸਿਹਤ ਕ੍ਰੀਦੀ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਵੀ ਪਰਿਵਾਰ ਦੇ ਨਾਲ ਜੋ ਹੈ ਉਹ ਸੰਪਰਕ ਕਰਨ ਤੋਂ ਬਾਅਦ ਭਰੋਸਾ ਦਿੱਤਾ ਸੀ ਪਰ ਬਾਰ ਬਾਰ ਇੱਕੋ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਪਰਿਵਾਰ ਨੇ ਵੀ ਜ਼ੋਰ ਲਗਾਇਆ ਜਥੇਬੰਦੀਆਂ ਨੇ ਆਪਣਾ ਆਪਣਾ ਯੋਗਦਾਨ ਪਾਇਆ ਲੋਕਾਂ ਨੇ ਦੁਨੀਆ ਭਰ ਤੋਂ ਅਰਦਾਸਾਂ ਵੀ ਕੀਤੀਆਂ ਪਰ ਗੁਦਰਤ ਨੂੰ ਸ਼ਾਇਦ ਕੁਝ ਕੁਝ ਹੋਰ ਮੰਜ਼ੂਰ ਸੀ ਜੀ ਬਰਨਰ ਮੈਨ ਨਿਸ਼ਕਮਰ ਦੇ ਨਾਲ ਰਾਜੀਬ तमाम ਜਾਣਕਾਰੀ ਲਈ तमाम ਗੱਲਬਾਤ ਦੇ ਲਈ ਤਕਲ ਮੁਲਾਕੇ ਇਹ ਅਭਿਜੋਦ ਦਾ ਪਰਿਵਾਰ ਜੋ ਇਸ ਵੇਲੇ ਜਿਨ੍ਹਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਔਰ ਇਹ ਤਸਵੀਰਾਂ ਸੋਨੂ ਸੋ ਜਦੋਂ ਮੁਲਾਕਾਤ ਕਰਨ ਪਹੁੰਚੇ ਸਨ ਬੱਚੇ ਦੇ ਨਾਲ ਪਰ ਅੱਜ ਬੱਚਾ ਨਹੀਂ ਰਿਹਾ ਆਪਣੀ ਜ਼ਿੰਦਗੀ ਦੀ ਜੰਗ ਹਾਰ ਚੁੱਕਿਆ